ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜਿਹਦਾ ਨਾਮ ਹੈਗਾ sahib Khushi vlog। ਮੈਂ ਬਿੰਦੂ ਲੁਧਿਆਣੇ ਤੋਂ ਬਿਲੋਂਗ ਕਰਦੀ ਹਾਂ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਇਸ ਚੈਨਲ ਤੇ ਤੁਹਾਨੂੰ ਬਿਊਟੀ ਬਾਰੇ ਦੱਸਿਆ ਜਾਂਦਾ ਹੈ, new new facial, new new face pack ਦੱਸੇ ਜਾਂਦੇ ਨੇ, ਜਿਹਨੂੰ ਲਗਾ ਕੇ ਤੁਸੀਂ ਇੱਕਦਮ ਗੋਰੇ ਚਿੱਟੇ ਹੋ ਜਾਓਗੇ ਤੇ ਤੁਹਾਡੀਆਂ ਝੁਰੜੀਆਂ ਜਿਹੜੀਆਂ ਨੇ ਉਹ ਵੀ ਠੀਕ ਹੋ ਜਾਣਗੀਆਂ ਔਰ ਉਮਰ ਤੋਂ ਪਹਿਲਾਂ ਜਿਹੜਾ ਚਿਹਰਾ ਖਰਾਬ ਹੋਣ ਲੱਗ ਗਿਆ ਨਾ, ਉਹ ਵੀ ਤੁਹਾਡਾ ਠੀਕ ਹੋਣਾ ਸ਼ੁਰੂ ਹੋ ਜਾਵੇਗਾ ਤੇ ਜਿਹੜੇ ਪਹਿਲਾਂ ਹੀ ਆਪਣੀ ਕੇਅਰ ਕਰ ਲੈਣਗੇ ਉਦੋਂ ਵਧੀਆ ਹੋਵੇਗੀ ਗੱਲ, ਠੀਕ ਹੈ। ਤੇ ਅੱਜ ਦੇ ਪਹਿਲਾਂ ਨਾਮ ਲੈਣੇ ਜਿਹੜੀਆਂ ਮੇਰੀਆਂ ਭੈਣਾਂ ਕੱਲ ਮੇਰੇ ਨਾਲ ਨਿਊ ਜੁੜੀਆਂ ਨੇ, ਠੀਕ ਹੈ। ਇੱਕ ਹੈਗੇ ਨੇ ਮਲਕੀਤ ਕੌਰ ਆਸਟ੍ਰੇਲੀਆ, ਅਨੁਰੀਤ ਕੌਰ ਸੇਖੋਂ, ਜਸਪ੍ਰੀਤ ਕੌਰ ਮੋਹਾਲੀ, ਹਰਪ੍ਰੀਤ ਕੌਰ ਬਰਨਾਲਾ ਮਾਨ, ਲਖਵਿੰਦਰ ਕੌਰ ਰੂਪਨਗਰ, ਅਮਨਦੀਪ ਕੌਰ ਪਿੰਡ ਮਰੂ ਜੀਰਾ, ਮਰੂ ਜੀਰਾ ਸ਼ਾਇਦ, ਹਾਂਜੀ। ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ, ਮੇਰੇ ਨਾਲ ਜੁੜਨ ਦਾ, ਮੇਰੀ ਫੈਮਿਲੀ ਦਾ ਹਿੱਸਾ ਬਣਨ ਲਈ ਤੇ ਬਹੁਤ ਬਹੁਤ ਧੰਨਵਾਦ ਜੀ। ਤੇ ਜਿਹੜੇ ਚੈਨਲ ਤੇ ਨਵੇਂ ਆਏ ਨੇ ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਆਪਣਾ ਨਾਮ ਪਤਾ ਜ਼ਰੂਰ ਲਿਖਣ, ਜਿਨ੍ਹਾਂ ਦਾ ਬਰਥਡੇ ਹੈਗਾ ਜਾਂ ਐਨੀਵਰਸਰੀ ਹੈਗੀ ਜ਼ਰੂਰ ਲਿਖਣ ਤਾਂ ਕਿ ਮੈਂ ਅਗਲੀ ਵੀਡੀਓ ਵਿੱਚ ਬੋਲ ਸਕਾਂ, ਠੀਕ ਹੈ। ਤੇ ਅੱਜ ਜਿਹੜਾ ਫੇਸ਼ੀਅਲ ਹੈ ਨਾ, ਮੇਰੀ ਦਾਦੀ ਕੋਲੋਂ ਮੈਂ ਪੁੱਛਦੀ ਹੁੰਦੀ ਸੀਗੀ, ਦਾਦੀ ਵੀ ਪਹਿਲੇ ਜ਼ਮਾਨੇ ਵਿੱਚ, ਹੁਣ ਤਾਂ ਫੇਸ਼ੀਅਲ ਮਿੰਟੋ ਮਿੰਟ ਕਰਵਾਉਂਦੀਆਂ ਨੇ ਪਾਰਲਰ 'ਚ ਜਾ ਕੇ ਕੁੜੀਆਂ ਦਾ ਜਦੋਂ ਵਿਆਹ ਸੁਦਿਆ ਹੁੰਦਾ ਤੇ ਜਦੋਂ ਪਹਿਲਾਂ ਜਦੋਂ ਤੁਹਾਡੇ ਵੇਲੇ ਹੁੰਦੇ ਸੀ, ਜਦੋਂ ਕੁੜੀਆਂ ਦੇ ਵਿਆਹ ਸ਼ਾਦੀ ਹੁੰਦੀ ਸੀ ਤੇ ਉਦੋਂ ਤੁਸੀਂ ਕੀ ਕਰਦੇ ਸੀ, ਉਹ ਕਿਹੜੇ ਫੇਸ਼ੀਅਲ ਹੁੰਦੇ ਸੀ? ਦਾਦੀ ਮੇਰੀ ਪਤਾ ਕੀ ਕਹਿੰਦੀ, ਮੇਰੀ ਦਾਦੀ ਕਹਿੰਦੀ ਸਾਡੇ ਵਾਰੀ ਜਿਹੜਾ ਗੋਲਡਨ ਫੇਸ਼ੀਅਲ ਹੈ ਨਾ, ਉਹ ਮੈਂ ਤੈਨੂੰ ਦੱਸਦੀ ਹਾਂ ਕਿ ਜਿਹਨੂੰ ਲਗਾ ਕੇ ਤੁਹਾਡਾ ਰੰਗ ਜਿਹੜਾ ਇੱਕਦਮ ਨਿਖਰ ਜਾਂਦਾ ਹੈ ਤੇ ਜਿਹੜੀਆਂ ਜ਼ਿਆਦਾ ਦੇਰ ਤੱਕ ਜਵਾਨ ਰਹਿੰਦੀਆਂ ਸੀਗੀਆਂ ਉਹਦਾ ਰਾਜ ਵੀ ਅੱਜ ਦੱਸਦੀ ਹਾਂ ਮੈਂ। ਉਹੀ ਉਹਦੇ ਕੋਲ ਸੁਣ ਕੇ ਗੋਲਡਨ ਫੇਸ਼ੀਅਲ ਜਿਹੜਾ ਹੈ ਤੁਹਾਡੇ ਨਾਲ ਕਰਦੀ ਹਾਂ ਸ਼ੇਅਰ, ਜਿਹੜਾ ਮਹੀਨੇ ਵਿੱਚ ਸਿਰਫ ਦੋ ਵਾਰੀ ਕਰਨਾ ਹੈ ਤੇ ਤੁਹਾਡੇ ਚਿਹਰੇ ਦੀ ਰੰਗਤ ਵੀ ਨਿਖਰ ਜਾਏਗੀ ਔਰ ਜਿਹੜੇ ਵੱਟ ਜੇ ਪੈ ਜਾਂਦੇ ਨੇ ਨਾ ਟਾਈਮ ਤੋਂ ਪਹਿਲਾਂ, ਉਹ ਸਾਰੇ ਹੀ ਠੀਕ ਹੋਣੇ ਸ਼ੁਰੂ ਹੋ ਜਾਣਗੇ। ਵੀਡੀਓ ਪੂਰੀ ਦੇਖੋ ਤੇ ਚੈਨਲ ਤੇ ਨਵੇਂ ਆਏ ਚੈਨਲ ਸਬਸਕ੍ਰਾਈਬ ਕਰੋ, ਬੈਲ ਨੂੰ ਜ਼ਰੂਰ ਪ੍ਰੈਸ ਕਰ ਲੈਣਾ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਵੱਧ ਤੋਂ ਵੱਧ ਲਾਈਕ ਕਰਦਿਆ ਕਰੋ। ਅੱਜ ਦੇਖਦੇ ਕਿੰਨੇ ਲਾਈਕ ਹੁੰਦੇ ਨੇ, ਦੇਖਦੀ ਹਾਂ ਅੱਜ ਘੱਟੋ ਘੱਟ ਮਤਲਬ ਕਿ 500 ਲਾਈਕ ਤੇ ਹੋ ਜਾਣਾ ਚਾਹੀਦਾ ਹੈ ਪਲੀਜ਼। ਤੇ 35,000 ਮੇਰੇ ਸਬਸਕ੍ਰਾਈਬਰ ਹੋ ਚੁੱਕੇ ਨੇ, ਮੇਰੀ ਫੈਮਿਲੀ ਹੋ ਚੁੱਕੀ ਹੈ ਤੇ ਵੱਧ ਤੋਂ ਵੱਧ ਤੁਸੀਂ 50,000 ਕਰਵਾ ਦਿਓ ਜਲਦੀ ਤੋਂ ਜਲਦੀ। ਚਲੋ ਜੀ, ਪਹਿਲਾਂ ਦੇਖੋ ਇਹ ਬਣਾਇਆ ਕਿੱਦਾਂ ਹੈਗਾ ਇਹ ਵਾਲਾ ਜਿਹੜਾ ਫੇਸ਼ੀਅਲ ਕਰੀਮ। ਤੇ ਹਾਂਜੀ, ਕਰੀਮ ਬਣਾਉਣ ਲਈ ਪਹਿਲਾਂ ਆਪਾਂ ਲਿਆ ਏ ਕਣਕ ਦਾ ਆਟਾ। ਕਣਕ ਦਾ ਆਟਾ ਚਾਹੀਦਾ ਇੱਥੇ। ਫਿਰ ਤੁਸੀਂ ਪਾਣੀ ਇਹਦੇ ਵਿੱਚ ਕੌਫੀ, ਫਿਰ ਤੁਸੀਂ ਪਾਣੀ ਇਹਦੇ ਵਿੱਚ ਹਲਦੀ, ਹਲਦੀ ਪਾ ਕੇ ਫਿਰ ਤੁਸੀਂ ਪਾਣਾ ਦਹੀਂ। ਚਾਰਾਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਇੱਕ ਕਰੀਮ ਜੀ ਬਣ ਕੇ ਹੋ ਜਾਂਦੀ ਹੈ ਰੈਡੀ। ਬਹੁਤ ਵਧੀਆ ਹੁੰਦੀ ਹੈ, ਇੰਨੀ ਪਿਆਰੀ ਕਰੀਮ ਵਧੀਆ ਹੋ ਜਾਂਦੀ ਹੈ ਬਣ ਕੇ, ਬਹੁਤ ਹੀ ਲਗਾਉਣ ਦਾ ਵੀ ਬਹੁਤ ਇਹਦੇ ਫਾਇਦੇ ਹੁੰਦੇ ਨੇ। ਹਾਂਜੀ, ਤੁਸੀਂ ਦੇਖਿਆ ਹੈ ਕਿੰਨੇ ਕਿੰਨੇ ਚੀਜ਼ਾਂ ਦੇ ਨਾਲ ਆਪਣੀ ਇਹ ਕਰੀਮ ਬਣ ਕੇ ਹੋ ਗਈ ਹੈ ਰੈਡੀ।
ਕਣਕ ਦਾ ਆਟਾ ਹੈਗਾ ਹੈ, ਹਲਦੀ ਹੈਗੀ, ਕੌਫੀ ਹੈਗੀ, ਦਹੀਂ ਹੈਗੀ ਹੈ, ਠੀਕ ਹੈ। ਤੇ ਬਾਕੀ ਤੁਸੀਂ ਕੀ ਕਰਨਾ, ਹੁਣ ਥੋੜਾ ਥਿੰਕ ਜਿਹਾ, ਤੇ ਹੁਣ ਮੈਂ ਇਹਦੇ ਵਿੱਚ ਥੋੜਾ ਜਿਹਾ ਗੁਲਾਬ ਜਲ ਜਿਹੜਾ ਨਾ, ਗੁਲਾਬ ਵਾਟਰ, ਉਹ ਪਾਵਾਂਗੀ। ਥੋੜਾ ਜਿਹਾ ਇਹਨੂੰ ਪਤਲਾ ਕਰਨਾ ਹੈ ਕਿਉਂਕਿ ਆਪਾਂ ਫੇਸ਼ੀਅਲ ਕਰਨਾ ਹੈ, ਠੀਕ ਹੈ। ਤੇ ਇਸ ਤਰੀਕੇ ਨਾਲ ਆਪਾਂ ਥੋੜਾ ਜਿਹਾ ਇਹਦੇ ਵਿੱਚ ਰੋਜ਼ ਵਾਟਰ ਐਡ ਕਰਕੇ ਤੇ ਇਹਨੂੰ ਥੋੜਾ ਜਿਹਾ ਕਰ ਲਿਆ ਹੈਗਾ ਇਹ ਪਤਲਾ, ਠੀਕ ਹੈ। ਮੇਰੀ ਦਾਦੀ ਕਹਿੰਦੀ ਹੁੰਦੀ ਸੀ, ਕਹਿੰਦੀ ਅਸੀਂ ਸਾਡੇ ਜਦੋਂ ਵੀ ਵਿਆਹ ਸ਼ਾਦੀ ਹੁੰਦੀ ਸੀ ਜਾਂ ਕੋਈ ਵੀ ਫੰਕਸ਼ਨ ਹੁੰਦਾ ਸੀ, ਕਹਿੰਦੀ ਅਸੀਂ ਕੀ ਕਰਨਾ, ਕਣਕ ਦੇ ਆਟੇ ਦੇ ਵਿੱਚ ਹਲਦੀ ਪਾ ਲੈਣੀ, ਦਹੀਂ ਪਾ ਲੈਣੀ ਤੇ ਉਹਨੂੰ ਮਿਕਸ ਕਰਕੇ ਆਪਣੇ ਚਿਹਰੇ ਤੇ ਲਗਾ ਲੈਣਾ ਤੇ ਉਹਦੇ ਨਾਲ ਹੀ ਸਾਡਾ ਜਿਹੜਾ ਰੰਗ ਇੱਕਦਮ ਨਿਖਰ ਜਾਣਾ ਤੇ ਇੱਕਦਮ ਅਸੀਂ ਆਪਣੇ ਆਪ ਨੂੰ ਇੰਨਾ ਵਧੀਆ ਮਤਲਬ ਕਿ ਮਹਿਸੂਸ ਕਰਦੀਆਂ ਸੀਗੀਆਂ, ਕਿਉਂਕਿ ਉਦੋਂ ਤਾਂ ਕਹਿੰਦੀ ਪਾਰਲਰਾਂ ਦਾ ਪਤਾ ਵੀ ਨਹੀਂ ਸੀ ਹੁੰਦਾ, ਪਾਰਲਰ ਪੁਲਰ ਕੀ ਹੁੰਦੇ ਨੇ, ਕਹਿੰਦੀ ਕੁਛ ਨਹੀਂ ਸੀ ਪਤਾ ਹੁੰਦਾ। ਸਿਰਫ ਇਹੀ ਸਾਡਾ ਫੇਸ਼ੀਅਲ ਹੁੰਦਾ ਸੀ, ਇਹੀ ਸਾਡਾ ਫੇਸ ਮਾਸਕ ਹੁੰਦਾ ਸੀ, ਇਹੀ ਸਾਡਾ ਮਤਲਬ ਕਿ ਉਬਟਨ ਹੁੰਦਾ ਸੀ, ਸਾਰੀਆਂ ਚੀਜ਼ਾਂ ਇਹਦੇ ਵਿੱਚ ਹੀ ਆ ਜਾਂਦੀਆਂ ਨੇ, ਠੀਕ ਹੈ। ਤੇ ਚਲੋ ਜੀ, ਅੱਜ ਆਪਾਂ ਵੀ ਲਗਾ ਕੇ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ, ਠੀਕ ਹੈ। ਪਹਿਲਾਂ ਮੈਂ ਇੱਕ ਦੋ ਵਾਰੀ ਲਗਾਇਆ ਹੋਇਆ, ਵਾਕਈ ਬਹੁਤ ਫਰਕ ਪੈਂਦਾ ਇਹਦੇ ਨਾਲ, ਬਹੁਤ ਹੀ ਵਧੀਆ ਸਕਿਨ ਹੋ ਜਾਂਦੀ ਹੈ, ਦਾਗ ਧੱਬੇ ਠੀਕ ਕਰਦੀ ਹੈ, ਚਿਹਰੇ ਨੂੰ ਇੱਕਦਮ ਬ੍ਰਾਈਟ ਤੇ ਇੱਕਦਮ ਨਿਖਾਰ ਦਿੰਦੀ ਹੈ, ਠੀਕ ਹੈ। ਚਿਹਰਾ ਜਿੱਦਾਂ ਕਿ ਮੈਂ ਤੁਹਾਨੂੰ ਕਹਿੰਦੀ ਹੁੰਦੀ ਹਾਂ, ਚਿਹਰਾ ਤੁਹਾਡਾ ਬਿਲਕੁਲ ਵਾਸ਼ ਹੋਣਾ ਚਾਹੀਦਾ ਹੈ, ਕੋਈ ਵੀ ਕਿਸੇ ਵੀ ਪ੍ਰਕਾਰ ਦਾ ਮਤਲਬ ਕਿ ਤੇ ਉਹ ਨਹੀਂ ਲੱਗਾ ਹੋਣਾ ਚਾਹੀਦਾ ਕਰੀਮ ਵਗੈਰਾ। ਆ ਦੇਖੋ, ਬਹੁਤ ਹੀ ਪਿਆਰੀ ਜਿਹੀ ਕਰੀਮ ਜਿਹੜੀ ਬਣ ਕੇ ਹੋ ਗਈ ਹੈ ਰੈਡੀ ਤੇ ਫੇਸ ਨੂੰ ਮੈਂ ਕੀਤਾ ਹੋਇਆ ਵਾਸ਼। ਤੇ ਤੁਸੀਂ ਵੀ ਜ਼ਰੂਰ ਇਹ ਵਾਲਾ ਟਰਾਈ ਕਰਨਾ, ਬਹੁਤ ਵਧੀਆ ਹੈ। ਹਲਦੀ ਦੀ ਖੁਸ਼ਬੂ ਮੈਨੂੰ ਬਹੁਤ ਵਧੀਆ ਲੱਗਦੀ ਹੈ। ਇਹ ਹਲਦੀ ਜਿਹੜੀ ਹੈ ਨਾ, ਦੂਸਰੀ ਹੈ, ਮਤਲਬ ਕਿ ਕਿਚਨ ਵਾਲੀ ਨਹੀਂ ਹੈਗੀ। ਇਹ ਹਲਦੀ ਜਿਵੇਂ ਪੰਸਾਰੀਆਂ ਕੋਲੋਂ ਲੈ ਕੇ ਆਂਦੀ ਹੈ, ਜਿਹਨੂੰ ਆਪਾਂ ਉਹ ਵਾਈਟ ਹਲਦੀ ਵੀ ਕਹਿੰਦੇ ਨੇ ਔਰ ਅੰਬਾ ਹਲਦੀ ਵੀ ਇਹਨੂੰ ਕਹਿੰਦੇ ਹੁੰਦੇ ਨੇ। ਇਹ ਗੱਠਾਂ ਵਾਲੀ ਹਲਦੀ ਹੁੰਦੀ ਹੈ, ਇਹ ਲਿਆ ਕੇ ਮੈਂ ਪੀਸੀ ਹੋਈ ਹੈ ਪੰਸਾਰੀਆਂ ਕੋਲੋਂ। ਜਿਹੜੀ ਕਿਚਨ ਵਾਲੀ ਹਲਦੀ ਹੁੰਦੀ ਹੈ ਨਾ, ਉਹ ਥੋੜ੍ਹਾ ਜਿਹਾ ਰੰਗ ਉਹਦੇ ਨਾਲ ਪੀਲਾ ਪੀਲਾ ਪੈ ਜਾਂਦਾ ਸਕਿਨ ਦਾ, ਤੇ ਜਿਹੜੀ ਇਹ ਹਲਦੀ ਹੁੰਦੀ ਹੈ ਨਾ, ਵਾਈਟ ਹਲਦੀ, ਇਹਦਾ ਕਲਰ ਜਿਹੜਾ ਹੈ ਨਾ ਫੇਸ ਤੇ ਚੜ੍ਹਦਾ ਨਹੀਂ ਹੈਗਾ ਤੇ ਇੱਕਦਮ ਚਿਹਰੇ ਨੂੰ ਗੋਰਾ ਚਿੱਟਾ ਕਰਦੀ ਹੈ, ਠੀਕ ਹੈ। ਤੇ ਨਹਾਉਣ ਤੋਂ ਪਹਿਲਾਂ ਲਗਾ ਲਓਗੇ ਤਾਂ ਤੁਸੀਂ ਆਪਣੀ ਗਰਦਨ ਤੇ ਵੀ ਲਗਾ ਸਕਦੇ ਹੋ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਲਗਾ ਕੇ ਤੇ ਫਿਰ ਇਹਦੀ ਤੁਸੀਂ ਕਰਨੀ ਹੈਗੀ ਹੈ ਥੋੜ੍ਹੀ ਜਿਹੀ ਮਸਾਜ, ਠੀਕ ਹੈ। ਪਹਿਲਾਂ ਤਾਂ ਤੁਸੀਂ ਹਲਕੇ ਹਲਕੇ ਹੱਥਾਂ ਨਾਲ ਇਸ ਤਰੀਕੇ ਨਾਲ ਇਹਦੀ ਮਸਾਜ ਕਰਨੀ ਹੈ ਤਾਂ ਕਿ ਜੋ ਸਾਡੇ ਗੰਦਗੀ ਹੈ, ਡਸਟ ਜਿਹੜੀ ਸਾਰੀ ਹੀ ਚਿਹਰੇ 'ਚ ਨਿਕਲ ਜਾਵੇ ਤੇ ਚਿਹਰਾ ਇੱਕਦਮ ਜਿਹੜਾ ਨਾ ਚਮਕਦਾਰ ਨਜ਼ਰ ਆਵੇ ਧੋਣ ਤੋਂ ਬਾਅਦ। ਜਦੋਂ ਵੀ ਕਿਸੇ ਤੁਸੀਂ ਵਿਆਹ ਸ਼ਾਦੀ ਤੇ ਜਾਣਾ ਹੋਵੇ ਜਾਂ ਕਿਸੇ ਕੁੜੀਆਂ ਦਾ ਵਿਆਹ ਹੋਵੇ, ਹੈ ਨਾ, ਉਹ ਪਹਿਲਾਂ ਹੀ ਇਹ ਵਾਲੀ ਟਰੀਟਮੈਂਟ ਸ਼ੁਰੂ ਕਰ ਦੇਣ ਤੇ ਇਹ ਤੁਹਾਡਾ ਚਿਹਰਾ ਇੱਕਦਮ ਨਿਖਾਰ ਦੇਗਾ ਤੇ ਤੁਹਾਡੇ ਦਾਗ ਧੱਬੇ ਜਾਂ ਖੁਸ਼ਕ ਸਕਿਨ ਹੈ ਸਾਰੀ ਹੀ ਇਹਨੂੰ ਠੀਕ ਕਰ ਦੇਵੇਗਾ, ਠੀਕ ਹੈ। ਪੋਲਿਸ਼ ਕਰ ਦਿੰਦਾ। ਕੌਫੀ ਵਿੱਚ ਵੀ ਬਹੁਤ ਗੁਣ ਹੁੰਦੇ ਨੇ ਕਿ ਜਿਹੜੀ ਸਾਡੀ ਸਕਿਨ ਨੂੰ ਨਾ ਇੱਕਦਮ ਮਤਲਬ ਕਿ ਨਾ ਨਿਖਾਰ ਦਿੰਦੀ ਹੈ, ਠੀਕ ਹੈ। ਦਾਦੀ ਮੇਰੀ ਨੇ ਕੌਫੀ ਵੈਸੇ ਨਹੀਂ ਸੀ ਕਿਹਾ ਹੈਗਾ, ਮਤਲਬ ਕਿ ਉਦੋਂ ਕੌਫੀਆਂ ਕੂਫੀਆਂ ਕਹਿੰਦੀ ਇੰਨਾ ਪਤਾ ਨਹੀਂ ਸੀ ਹੁੰਦਾ, ਤੇ ਕੌਫੀ ਮੈਂ ਐਡ ਕੀਤੀ ਹੈ ਕਿਉਂਕਿ ਕੌਫੀ ਬਹੁਤ ਵਧੀਆ ਹੁੰਦੀ ਹੈ। ਮੈਨੂੰ ਪਤਾ ਹੈ ਕਿ ਇਹਦਾ ਕੰਬੀਨੇਸ਼ਨ ਜਿਹੜਾ ਹੁੰਦਾ ਨਾ ਬਹੁਤ ਵਧੀਆ ਹੁੰਦਾ ਕੌਫੀ ਦਾ ਇਹਦੇ ਨਾਲ। ਤੇ ਇਹ ਜਿਹੜਾ ਬਣ ਕੇ ਰੈਡੀ ਹੋ ਜਾਂਦੀ ਹੈ ਆਪਣੀ ਫੇਸ਼ੀਅਲ ਕਰੀਮ, ਇਹਦੇ ਨਾਲ ਚਿਹਰਾ ਆਪਣਾ ਇੱਕਦਮ ਗੋਰਾ ਚਿੱਟਾ ਤੇ ਰੰਗਤ ਨਿਖਰ ਜਾਂਦੀ ਹੈ, ਠੀਕ ਹੈ। ਤੇ ਆਹ ਦੇਖੋ, ਇਸ ਤਰੀਕੇ ਨਾਲ ਹੱਥਾਂ ਤੇ ਹਲਕੇ ਹਲਕੇ ਹੱਥਾਂ ਮਸਾਜ ਕਰਨੀ ਹੈ। ਇਹਨਾਂ ਚੀਜ਼ਾਂ ਤੋਂ ਨਹੀਂ ਰਗੜਨਾ ਜ਼ਿਆਦਾ ਕਿਉਂਕਿ ਇਹ ਚੀਜ਼ਾਂ ਸੌਫਟ ਹੁੰਦੀਆਂ ਨੇ। ਵੈਸੇ ਥੋੜ੍ਹਾ ਜਿਹਾ ਲਗਾ ਲਓ, ਪਰ ਗਿੱਲਾ ਗਿੱਲਾ ਹੀ ਲਾਉਣਾ ਹੈ, ਤੋਂ ਸੁਕਾਉਣਾ ਨਹੀਂ ਹੈਗਾ। ਜਦੋਂ ਆਪਾਂ ਨਾ ਅੱਖਾਂ ਦੇ ਨੀਚੇ ਜ਼ਿਆਦਾ ਸੁਕਾ ਲੈਂਦੇ ਹਾਂ ਨਾ ਫੇਸ ਪੈਕ, ਫਿਰ ਝੁਰੜੀਆਂ ਆਉਣ ਦੇ ਜ਼ਿਆਦਾ ਚਾਂਸ ਹੁੰਦੇ ਨੇ। ਤੇ ਕਦੀ ਵੀ ਤੁਸੀਂ ਅੱਖਾਂ ਦੇ ਨੀਚੇ ਫੇਸ ਪੈਕ ਨੂੰ ਨਾ ਸੁੱਕਣ ਨਹੀਂ ਦੇਣਾ ਹੈਗਾ। ਇਸ ਤਰੀਕੇ ਨਾਲ ਦੇਖੋ, ਹਲਕੇ ਹਲਕੇ ਹੱਥਾਂ ਨਾਲ ਮੈਂ ਮਸਾਜ ਕਰ ਲਈ ਹੈ। ਹੁਣ ਮੈਂ ਕੀ ਕਰਨਾ ਹੈ, ਇਹਨੂੰ ਦੋਹਰੀ ਕੋਟ ਲਾ ਕੇ ਨਾ ਆਪਣੇ ਇਹਨੂੰ ਮਤਲਬ ਕਿ ਮੋਟੀ ਜਿਹੀ ਲੇਅਰ ਲਾ ਕੇ ਤੇ 10 ਮਿੰਟ ਮੈਂ ਇਹਨੂੰ ਰੱਖਣਾ ਹੈ ਆਪਣੀ ਸਕਿਨ ਤੇ। ਉਸ ਤੋਂ ਬਾਅਦ ਫਿਰ ਮਸਾਜ ਕਰਕੇ ਫਿਰ ਫੇਸ ਨੂੰ ਵਾਸ਼ ਕਰਨਾ ਹੈ, ਠੀਕ ਹੈ। ਹੁਣ ਮੈਂ ਮੋਟੀ ਜਿਹੀ ਲੇਅਰ ਲਗਾ ਕੇ ਰੱਖਦੀ ਹਾਂ 10 ਮਿੰਟ ਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਚਿਹਰੇ ਦੀ ਕਰਾਂਗੀ ਮਸਾਜ, ਠੀਕ ਹੈ। ਆਹ ਦੇਖੋ, ਤੇ ਜੇ ਬਚ ਜਾਂਦਾ ਹੈ ਤੇ ਉਹਨੂੰ ਸੱਟਣਾ ਨਹੀਂ ਹੈਗਾ, ਤੁਸੀਂ ਆਪਣੀਆਂ ਬਾਹਾਂ ਤੇ, ਹੱਥਾਂ ਤੇ, ਗਰਦਨ ਤੇ ਲਗਾ ਲੈਣਾ ਹੈ। ਬੱਚਿਆਂ ਦੇ ਵੀ ਲਗਾ ਸਕਦੇ ਹੋ, ਜਿਵੇਂ ਆਪਣੇ ਤੁਹਾਡੀਆਂ ਬੇਟੀਆਂ ਨੇ, ਹੈ ਨਾ, 5 ਸਾਲ ਤੋਂ ਉੱਪਰ ਜਿਹੜੇ ਬੱਚੇ ਨੇ ਉਹ ਵੀ ਇਹ ਫੇਸ ਪੈਕ ਜਿਹੜਾ ਨਾ ਲਗਾ ਸਕਦੇ ਨੇ, ਕਿਉਂਕਿ ਇਹਦੇ ਵਿੱਚ ਕੋਈ ਵੀ ਐਦਾਂ ਦੀ ਚੀਜ਼ ਨਹੀਂ ਹੈਗੀ ਕਿ ਜਿਹੜੀ ਸਾਡੀ ਸਕਿਨ ਨੂੰ ਹਾਨੀ ਪਹੁੰਚਾਏਗੀ, ਠੀਕ ਹੈ। ਤੇ ਮੁੰਡੇ ਵੀ ਲਗਾ ਸਕਦੇ ਨੇ, ਠੀਕ ਹੈ। ਫੀਮੇਲ, ਮੇਲ ਸਾਰੇ ਹੀ ਇਹਨੂੰ ਲਗਾ ਕੇ ਆਪਣੇ ਚਿਹਰੇ ਨੂੰ ਗੋਰਾ ਚਿੱਟਾ ਕਰ ਸਕਦੇ ਨੇ। ਤੇ ਆਹ ਦੇਖੋ, ਹੁਣ ਮੈਂ ਮੋਟੀ ਜਿਹੀ ਲੇਅਰ ਲਗਾ ਲਈ ਹੈ। ਹੁਣ ਇਹਨੂੰ ਮੈਂ 10 ਮਿੰਟ ਵੇਟ ਕਰਾਂਗੀ। ਉਸ ਤੋਂ ਬਾਅਦ ਜਦੋਂ ਇਹ ਥੋੜ੍ਹਾ ਡਰਾਈ ਹੋ ਜਾਵੇਗਾ, ਜ਼ਿਆਦਾ ਸੁੱਕਣ ਨਹੀਂ ਦੇਣਾ ਹੈਗਾ। ਜਿੱਦਾਂ ਮੈਂ ਕਹਿੰਦੀ ਹਾਂ ਕਿ ਜ਼ਿਆਦਾ ਸੁੱਕਣ ਤੇ ਨਾ ਉਹ ਝੁਰੜੀਆਂ ਜ਼ਿਆਦਾ ਆਉਣ ਦੇ ਚਾਂਸ ਹੁੰਦੇ ਨੇ, ਠੀਕ ਹੈ। ਤੇ ਆਹ ਦੇਖੋ, ਮੋਟੀ ਲੇਅਰ ਲਗਾ ਲਈ ਹੈ ਤੇ ਹੁਣ ਆਪਾਂ ਇਹਨੂੰ ਛੱਡਦੇ ਹਾਂ। ਫਿਰ ਮਿਲਦੀ ਹਾਂ ਮੈਂ ਤੁਹਾਨੂੰ ਫੇਸ ਨੂੰ ਵਾਸ਼ ਕਰਕੇ। 10 ਮਿੰਟ ਹੋ ਗਏ ਨੇ, ਹੁਣ ਆਪਾਂ ਇਹਨੂੰ ਉਤਾਰਨ ਦੀ ਵਾਰੀ ਆ ਗਈ ਹੈ। ਆਹ ਦੇਖੋ ਤੁਸੀਂ, ਦੇਖੋ, ਵਾਓ, ਨਿਖਾਰ ਦੇਖੋ ਤੁਸੀਂ, ਗਜ਼ਬ ਦਾ, ਗਜ਼ਬ ਦਾ ਨਿਖਾਰ। ਆਹ ਦੇਖੋ, ਇਸ ਤਰੀਕੇ ਨਾਲ ਉਤਾਰੋਗੇ ਨਾ ਤਾਂ ਪਾਣੀ ਦੀ ਵੇਸਟ ਵੀ ਨਹੀਂ ਹੋਵੇਗੀ। ਤਾਂ ਦੇਖੋ, ਗਲੋ ਦੇਖੋ, ਵਾਕਿਆ ਹੀ ਦਾਦੀ ਮੇਰੀ ਸਹੀ ਕਹਿੰਦੀ ਸੀਗੀ ਕਿ ਸਾਡੇ ਵੇਲੇ ਦੇ ਇਹ ਵਾਲੇ ਫੇਸ਼ੀਅਲ ਜਿਹੜੇ ਨੇ ਨਾ ਕਮਾਲ ਦੇ ਹੁੰਦੇ ਸੀਗੇ। ਗੱਲ ਵੀ ਸਹੀ ਹੈ, ਪਹਿਲਾਂ ਵਾਲੀਆਂ ਜਿਹੜੀਆਂ ਹੁੰਦੀਆਂ ਸੀ ਨਾ ਔਰਤਾਂ, ਉਹਨਾਂ ਦੀ ਸਕਿਨ ਵੀ ਇੱਕਦਮ ਚਕਾਚੱਕ ਤੇ ਝੁਰੜੀਆਂ ਵੀ ਉਹਨਾਂ ਦੀ ਵੇਲੇ 90-90 ਸਾਲ ਦੀਆਂ ਹੋ ਜਾਂਦੀਆਂ ਸੀ ਤਾਂ ਕਿਤੇ ਜਾ ਕੇ ਥੋੜ੍ਹੀਆਂ ਨਜ਼ਰ ਆਉਂਦੀਆਂ ਹੁੰਦੀਆਂ ਸੀਗੀਆਂ ਉਹਨਾਂ ਦੇ ਚਿਹਰੇ ਤੇ ਝੁਰੜੀਆਂ। ਅੱਜ ਕੱਲ੍ਹ 30 ਕਰੋਸ ਕੀਤਾ ਨਹੀਂ ਤੇ ਝੁਰੜੀਆਂ ਆਉਣੀਆਂ ਸ਼ੁਰੂ ਹੋ ਹੀ ਚੱਲੀਆਂ ਨੇ। ਕਿਉਂ? ਕਿਉਂਕਿ ਕੈਮੀਕਲ ਵਾਲੇ ਜਿਹੜੇ ਨੇ ਚੀਜ਼ਾਂ ਲਗਾ ਲਗਾ ਕੇ ਫੇਸ ਦਾ ਬੇੜਾ ਗਰਕ ਕੀਤਾ ਪਿਆ ਇਹ। ਤੇ ਇਸ ਕਰਕੇ ਕਹਿੰਦੀ ਹਾਂ, ਕੈਮੀਕਲ ਤੋਂ ਤੁਸੀਂ ਬਚਾ ਕੇ ਘਰ ਵਾਲੀਆਂ ਹੋਮਮੇਡ ਰੈਮਡੀਆਂ ਜਿਹੜੀਆਂ, ਉਹਦੇ ਨਾਲ ਜੁੜੋ। ਖੂਬਸੂਰਤ ਨੈਚੁਰਲ ਜਿਹੜੀ ਹੁੰਦੀ ਹੈ ਨਾ ਬਿਊਟੀ, ਉਹੀ ਵਧੀਆ ਲੱਗਦੀ ਹੈ। ਮੈਂ ਹਮੇਸ਼ਾ ਜਿਹੜੀ ਨੈਚੁਰਲ ਖੂਬਸੂਰਤੀ ਉਹਨੂੰ ਹੀ ਪਿਆਰ ਕਰਦੀ ਹਾਂ, ਨੈਚੁਰਲ ਚੀਜ਼ਾਂ ਨੂੰ ਹੀ ਪਿਆਰ ਕਰਦੀ ਹਾਂ। ਮੈਂ ਬਸ ਇਹੀ ਤੁਹਾਡੇ ਨੂੰ ਸੰਦੇਸ਼ਾ ਹਰ ਵਕਤ ਦਿੰਦੀ ਹਾਂ ਕਿ ਜਿਹੜੀਆਂ ਕੈਮੀਕਲ ਵਾਲੀਆਂ ਚੀਜ਼ਾਂ ਨੇ ਉਹਨਾਂ ਤੋਂ ਬਚ ਕੇ, ਕਿਉਂਕਿ ਉਹ ਚਿਹਰੇ ਤੇ ਕੈਂਸਰ ਤੱਕ ਵੀ ਕਰ ਦਿੰਦੀਆਂ ਨੇ ਜਿਹੜੀ ਕੈਮੀਕਲ ਵਾਲੀ ਚੀਜ਼ਾਂ ਹੁੰਦੀਆਂ ਨੇ, ਠੀਕ ਹੈ। ਆ ਦੇਖੋ, ਇੱਕ ਭੈਣ ਮੇਰੀ ਕਹਿੰਦੀ ਸੀਗੀ ਕਿ ਮੈਂ ਸਰਜਰੀ ਕਰਵਾਈ ਹੈ ਤੇ ਮੇਰੇ ਉਸ ਤੋਂ ਬਾਅਦ ਨਾ ਛਾਈਆਂ ਬਹੁਤ ਹੋ ਗਈਆਂ ਨੇ, ਮਤਲਬ ਕਿ ਸਰਜਰੀ ਤੋਂ ਬਾਅਦ। ਤੇ ਤੁਸੀਂ ਕੀ ਕਰਨਾ ਹੈ, ਹੋਮਮੇਡ ਰੈਮਡੀਆਂ ਹੀ ਲਗਾਇਆ ਕਰੋ, ਕੋਈ ਕਰੀਮ ਨਹੀਂ ਲਗਾਣੀ, ਕੋਈ ਫੇਸ਼ੀਅਲ ਨਹੀਂ ਕਰਵਾਉਣਾ ਕਿਤੇ ਪਾਰਲਰ ਤੋਂ ਜਾ ਕੇ। ਹੋਮਮੇਡ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ, ਇਹੀ ਲਗਾਇਆ ਕਰੋ। ਵੱਧ ਤੋਂ ਵੱਧ ਜੂਸ ਪੀਓ, ਚੁਕੰਦਰ, ਕੱਚੀ ਹਲਦੀ ਔਰ ਅਦਰਕ, ਆਂਵਲਾ, ਚਾਰ ਚੀਜ਼ਾਂ ਦਾ ਜੂਸ ਬਣਾ ਕੇ ਤੁਸੀਂ ਦੋ ਦੋ ਬੋਤਲਾਂ ਜਿਹੜੀਆਂ ਇੱਕ ਹਫਤੇ ਦੀਆਂ ਦੋ ਬੋਤਲਾਂ ਬਣ ਜਾਂਦੀਆਂ ਨੇ, ਠੀਕ ਹੈ। ਤੇ ਉਹਨੂੰ ਕੱਦੂਕਸ ਕਰਕੇ ਫਿਰ ਉਹਨੂੰ ਮਿਕਸੀ 'ਚ ਗ੍ਰਾਈਂਡ ਕਰਕੇ ਉਹ 'ਚ ਪਾਣੀ ਪਾ ਕੇ ਉਹਨੂੰ ਕੱਪੜੇ ਨਾਲ ਚੰਗੀ ਤਰ੍ਹਾਂ ਨਿਚੋੜ ਲਓ। ਦੋ ਬੋਤਲਾਂ ਭਰ ਕੇ ਜੂਸ ਦੀਆਂ ਰੱਖ ਲਓ। ਡੇਲੀ ਇੱਕ ਗਲਾਸ ਕੰਚ ਦਾ ਡੇਲੀ ਸਵੇਰੇ ਉੱਠਦਿਆਂ ਹੀ ਉਹ ਤੁਸੀਂ ਪੀਣਾ ਹੈ। ਇੱਕ ਹਫਤਾ ਪੀ ਕੇ ਦੇਖੋ, ਤੁਹਾਡੀ ਸਕਿਨ ਇੱਕਦਮ ਚਕਾਚਕ ਤੇ ਇੱਕਦਮ ਗੋਰੀ ਚਿੱਟੀ, ਇੱਕਦਮ ਸਾਫ਼ ਸੁਥਰੀ ਸਕਿਨ ਹੋ ਜਾਵੇਗੀ। ਹੱਥ ਪੈਰ ਤੱਕ ਵੀ ਸਾਰਾ ਬੋਡੀ, ਮਤਲਬ ਕਿ ਸਾਰੀ ਬੋਡੀ ਹੀ ਡੀਟੌਕਸ ਹੋ ਜਾਵੇਗੀ, ਸਾਰੀ ਬੋਡੀ ਵਿੱਚ ਗੰਦਗੀ ਨਿਕਲ ਕੇ ਬਾਹਰ ਹੋ ਜਾਏਗੀ, ਤੁਹਾਡੀ ਸਕਿਨ ਇੱਕਦਮ ਬ੍ਰਾਈਟ ਤੇ ਇੱਕਦਮ ਚਮਕੀਲੀ ਹੋ ਜਾਵੇਗੀ। ਠੀਕ ਹੈ ਜੀ, ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੇ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਫਿਰ ਮਿਲਦੇ ਆਪਾਂ ਇੱਕ ਨਈ ਵੀਡੀਓ ਨਾਲ। ਰਾਤ ਨੂੰ 7-8 ਦੇ ਵਿੱਚ ਵੀਡੀਓ ਆਉਂਦੀ ਹੁੰਦੀ ਹੈ, ਉਹ ਆਪਣੀ ਸੀਡੀ ਚੱਲ ਰਹੀ ਹੈ ਫੇਸ ਮਸਾਜ ਦੀ, ਮੁਦਰਾਵਾਂ ਨੇ ਜਿਹੜੀਆਂ ਮੁਦਰਾਵਾਂ ਕਰਕੇ ਆਪਣੇ ਫੇਸ ਨੂੰ ਆਪਾਂ ਖੂਬਸੂਰਤ ਇੱਕਦਮ ਬ੍ਰਾਈਟ ਰੱਖ ਸਕਦੇ ਹਾਂ ਔਰ ਜਿਹੜੀ ਸਕਿਨ ਲੂਜ਼ ਹੋਈ ਹੈ ਉਹਨੂੰ ਟਾਈਟ ਕਰ ਸਕਦੇ ਹਾਂ। ਉਹ ਆਪਣੀ ਆਂਦੀ ਹੁੰਦੀ ਹੈ 7 ਤੋਂ 8 ਵਜੇ ਦੇ ਵਿੱਚ। ਇਹ ਵਾਲੀ ਵੀਡੀਓ ਆਂਦੀ ਹੁੰਦੀ ਹੈ 11 ਤੋਂ 12 ਦੇ ਵਿੱਚ ਵਿੱਚ। ਠੀਕ ਹੈ ਜੀ, ਇਸੇ ਤਰ੍ਹਾਂ ਹੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਚੈਨਲ ਨੂੰ ਜ਼ਿਆਦਾ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਿਆ ਕਰੋ। ਫਿਰ ਮਿਲਦੇ ਹਾਂ ਆਪਾਂ ਇੱਕ ਨਈ ਵੀਡੀਓ ਨਾਲ, ਇੱਕ ਨਏ ਦਿਨ ਨਾਲ, ਇੱਕ ਨਈ ਸ਼ੁਰੂਆਤ ਨਾਲ। Bye bye.